ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਕੋਟਾਂ ਪਾਤਸ਼ਾਹੀ ਛੇਵੀਂ ਦਾ ਸਾਲਾਨਾ ਜੋੜ ਮੇਲਾ ਅੱਜ ਇਲਾਕੇ ਦੀਆਂ ਸੰਗਤਾਂ ਦੀ ਹਾਜ਼ਰੀ ਵਿੱਚ ਸ਼ੁਰੂ ਹੋ ਗਿਆ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰੀ ਵਿੱਚ ਜੋੜ ਮੇਲੇ ਦੇ ਪਹਿਲੇ ਦਿਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁੰਦਰ ਦਰਬਾਰ ਨੂੰ ਬਹੁਤ ਹੀ ਫੁੱਲਾਂ ਨਾਲ ਅਤੇ ਹੋਰ ਸਜਾਵਟਾਂ ਨਾਲ ਸਜਾਇਆ ਗਿਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਦਵਿੰਦਰ ਸਿੰਘ ਖੱਟੜਾ ਦੀ ਅਗਵਾਈ ਵਿੱਚ ਇਲਾਕੇ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਸੁੰਦਰ ਦਸਤਾਰ ਮੁਕਾਬਲਿਆਂ ਅਤੇ ਗੁਰਬਾਣੀ ਕੰਠ ਮੁਕਾਬਲਿਆਂ ਵਿੱਚ ਭਾਗ ਲਿਆ, ਜਿਨ੍ਹਾਂ ਵਿੱਚ ਦਸਤਾਰ ਮੁਕਾਬਲਿਆਂ ਤੋਂ ਇਲਾਵਾ ਦੁਮਾਲੇ ਸਜਾਉਣ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਸਮਾਗਮ ਵਿੱਚ ਪੁੱਜੇ ਜਥੇਦਾਰ ਦਵਿੰਦਰ ਸਿੰਘ ਖੱਟੜਾ ਅਤੇ ਉਹਨਾਂ ਦੇ ਸੁਪੁੱਤਰ ਨਵਤੇਜ ਸਿੰਘ ਖੱਟੜਾ ਨੇ ਵੱਡੀ ਗਿਣਤੀ ਵਿੱਚ ਪੁੱਜੇ ਵਿਦਿਆਰਥੀਆਂ ਨੂੰ ਸੰਬੋਧਨ ਹੁੰਦਿਆਂ ਦਸਤਾਰ ਦੀ ਆਨ ਬਾਨ ਸ਼ਾਨ ਅਤੇ ਗੁਰਬਾਣੀ ਕੰਠ ਕਰਕੇ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ ਦੀ ਅਪੀਲ ਕੀਤੀ। ਵੱਡੀ ਗਿਣਤੀ ਵਿੱਚ ਇਲਾਕੇ ਦੇ ਸਕੂਲਾਂ ਤੋਂ ਇਲਾਵਾ ਸਕੂਲਾਂ ਦਾ ਸਟਾਫ, ਨਿਹੰਗ ਸਿੰਘ ਜਥੇਬੰਦੀਆਂ ਦੇ ਨੁਮਾਇੰਦੇ ਅਤੇ ਬਾਣੇ ਵਿੱਚ ਸਜੇ ਇਲਾਕੇ ਦੇ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜੇਤੂ ਰਹਿਣ ਵਾਲੇ ਬੱਚਿਆਂ ਨੂੰ ਮੁੱਖ ਪ੍ਰਬੰਧਕ ਭਾਈ ਸਤਨਾਮ ਸਿੰਘ ਖਾਲਸਾ ਕਥਾਵਾਚਕ ਦੀ ਅਗਵਾਈ ਵਿੱਚ ਇਨਾਮ ਤਕਸੀਮ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਭਾਈ ਖਾਲਸਾ ਨੇ ਦੱਸਿਆ ਕਿ
ਅੱਜ ਬੱਚਿਆਂ ਦੇ ਵਿਸ਼ੇਸ਼ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਨੇ, ਜਿਨ੍ਹਾਂ ਵਿੱਚ ਇਲਾਕੇ ਦੇ ਵੱਖ-ਵੱਖ ਸਕੂਲਾਂ ਤੋਂ ਲਗਭਗ 700 ਦੇ ਕਰੀਬ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਜਿਹੜੇ ਪਹਿਲੀਆਂ ਪੁਜ਼ੀਸ਼ਨਾਂ 'ਤੇ ਬੱਚੇ ਆਏ ਨੇ, ਉਹਨਾਂ ਨੂੰ ਨਗਦ ਇਨਾਮ ਦੇ ਨਾਲ ਸਨਮਾਨ ਕੀਤਾ ਗਿਆ। ਭਾਗ ਲੈਣ ਵਾਲੇ ਸਾਰੇ ਹੀ ਬੱਚਿਆਂ ਦਾ ਸਨਮਾਨ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ।
ਇਸ ਮੌਕੇ ਪੁੱਜੇ ਅਕਾਲੀ ਆਗੂ ਯਾਦਵਿੰਦਰ ਸਿੰਘ ਯਾਦੂ ਨੇ ਆਖਿਆ ਕਿ
ਪ੍ਰਬੰਧਕ ਕਮੇਟੀ ਨਿੱਜੀ ਤੌਰ ਤੇ ਉਪਰਾਲਾ ਕਰ ਰਹੀ ਹੈ। ਇਹ 'ਚ ਕਸੂਰਵਾਰ ਕਈ ਗੱਲਾਂ 'ਚ ਅਸੀਂ, ਸਾਡੇ ਪਰਿਵਾਰਾਂ ਵਾਲੇ, ਅਸੀਂ ਲੋਕ ਵੀ ਖੁਦ, ਅਸੀਂ ਸਾਰੇ ਜਿੰਨੇ ਵੀ ਅਸੀਂ ਸਮਾਜ ਦੇ ਲੋਕ ਹਾਂ, ਅਸੀਂ ਵੀ ਕਸੂਰਵਾਰ ਹਾਂ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਧਰਮ ਨਾਲ, ਆਪਣੇ ਵਿਰਸੇ ਨਾਲ, ਆਪਣੇ ਸੱਭਿਆਚਾਰ ਨਾਲ ਜੋੜ ਹੀ ਨਹੀਂ ਪਾਉਂਦੇ। ਅੱਜ ਬੱਚਿਆਂ ਨੂੰ ਸਾਡੇ, ਤੁਸੀਂ ਸਾਡੇ ਪੱਤਰਕਾਰ ਭਰਾ ਵੀ ਖੜ੍ਹੇ ਹੋ, ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ, ਅਸੀਂ ਲਗਭਗ ਦੇਖਿਆ ਹੋ ਕਿ ਸਾਡੇ ਮਾਂ-ਬਾਪ ਜਿਹੜੇ ਹੈਗੇ, ਉਹ ਆਪਣੇ ਬੱਚਿਆਂ ਨੂੰ, ਅੱਜ ਦੀ ਜੋ ਪੀੜ੍ਹੀ ਹੈ, ਇਸ ਨੂੰ ਉਹ ਆਪਣੇ ਨਾਲ ਜੋੜ ਕੇ ਨਹੀਂ ਰੱਖ ਰਹੇ, ਉਹਨਾਂ ਨੂੰ ਟਾਈਮ ਨਹੀਂ ਦੇ ਰਹੇ। ਸਭ ਤੋਂ ਵੱਡੀ ਗੱਲ ਹੈ, ਮੈਂ ਕਹੂੰਗਾ ਕਿ ਜੇ ਬੱਚਿਆਂ ਨੂੰ ਅਸੀਂ ਟਾਈਮ ਦਈਏ, ਉਹਨਾਂ ਨੂੰ ਆਪਣੇ ਧਰਮ ਬਾਰੇ, ਆਪਣੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ, ਉਹਨਾਂ ਗੁਰੂ ਸਾਹਿਬਾਨਾਂ ਦੇ ਜੀਵਨ ਬਿਉਰਾ ਉਹਨਾਂ ਨੂੰ ਦੱਸਿਆ ਜਾਵੇ ਤੇ ਕੁਰਬਾਨੀਆਂ ਸਾਡੇ ਕੌਮ ਦੀਆਂ ਦੱਸੀਆਂ ਜਾਣ, ਤਾਂ ਬੱਚੇ ਜਿੱਥੇ ਸਾਡੇ ਨਾਲ ਜੁੜ ਕੇ ਰਹਿਣਗੇ, ਇਹ ਜਿਹੜੀਆਂ ਕੁਰੀਤੀਆਂ ਨੇ ਸਮਾਜ 'ਚ ਫੈਲੀਆਂ ਨਸ਼ਿਆਂ ਵਰਗੀਆਂ ਜੋ ਮਾੜੀਆਂ ਕੁਰੀਤੀਆਂ, ਇਹਨਾਂ ਤੋਂ ਬਚੇ ਰਹਿਣਗੇ ਤੇ ਨਾਲੇ ਸਾਡੇ ਬੱਚੇ ਸਾਡੇ ਆਉਣ ਵਾਲੇ ਸਮੇਂ 'ਚ ਸਾਡੇ ਬੁਢਾਪੇ ਦਾ ਸਹਾਰਾ ਵੀ ਬਣਨਗੇ, ਸਾਡੇ ਨਾਲ ਉਹਨਾਂ ਦਾ ਪਿਆਰ ਬਣਿਆ ਰਹੂਗਾ। ਜੇ ਅਸੀਂ ਉਹਨਾਂ ਤੋਂ ਦੂਰੀ ਬਣਾ ਕੇ ਰੱਖਾਂਗੇ, ਜੇ ਅਸੀਂ ਅੱਜ ਦਾ ਜਿਵੇਂ ਯੁੱਗ ਹੈ ਕਿ ਅਸੀਂ ਸਾਡੇ ਬੱਚੇ ਜੇ ਕਦੇ ਵੀ ਕੋਈ ਜਿੱਦ ਕਰਦੇ ਆ, ਸਾਡੇ ਮਾਂ-ਬਾਪ ਨੂੰ ਕਹਿੰਦੇ ਆ ਕਿ ਸਾਨੂੰ ਫੋਨ ਲੈ ਦਿਓ, ਮੋਟਰਸਾਈਕਲ ਲੈ ਦਿਓ ਜਾਂ ਕਾਰ ਲੈ ਦਿਓ, ਅਸੀਂ ਫਟ ਦੇ ਕੇ ਲੈ ਕੇ ਦਿੰਦੇ ਹਾਂ। ਕਿਉਂ ਮੈਂ ਇਹ ਗੱਲ 'ਚ ਮਾਂ-ਬਾਪ ਦੀ ਮੈਂ ਕਹੂੰਗਾ ਕਿ ਇਹ ਚਾਹੇ ਗਲਤੀ ਤਾਂ ਨਹੀਂ ਕਹਿੰਦੇ, ਮਾਂ-ਬਾਪ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੀ ਚੀਜ਼ ਨਾਲ ਬੱਚਾ ਜ਼ਿਆਦਾ ਰਹੂਗਾ, ਚਾਹੇ ਉਹ ਫੋਨ ਨੇ, ਚਾਹੇ ਉਹ ਕੰਪਿਊਟਰ ਹੈ, ਚਾਹੇ ਉਹ ਆਪਾਂ ਕਹੀਏ ਮਸ਼ੀਨਰੀ ਹੈ, ਜਿਹਦੇ ਨਾਲ ਜ਼ਿਆਦਾ ਬੱਚੇ ਦਾ ਨੇੜਤਾ ਰਹੂਗੀ, ਉਹਦੇ ਨਾਲ ਲਗਾਅ ਬਣਿਆ ਰਹੂਗਾ। ਇਸ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਨੂੰ ਸਮਾਂ ਦਈਏ, ਆਪਣੇ ਨਾਲ ਬੱਚਿਆਂ ਨੂੰ ਜੋੜ ਕੇ ਰੱਖੀਏ, ਸਮਾਜ ਦੇ ਚੰਗੇ ਮਾੜੇ ਬਾਰੇ ਦੱਸਦੇ ਰਹੀਏ, ਗੁਰਬਾਣੀ ਨਾਲ ਜੋੜ ਕੇ ਰੱਖੀਏ, ਗੁਰੂ ਸਾਹਿਬ ਦਾ ਜੀਵਨ ਬਿਉਰਾ ਦੱਸਦੇ ਰਹੀਏ। ਸਾਡੇ ਦੇਸ਼, ਸਾਡੇ ਕੌਮ ਦੀਆਂ ਕੁਰਬਾਨੀਆਂ, ਗੁਰੂ ਸਾਹਿਬਾਂ ਦੀਆਂ ਕੁਰਬਾਨੀਆਂ ਸਾਡੇ ਬੱਚਿਆਂ ਨੂੰ ਦੱਸਣੀਆਂ ਬੜੀ ਜ਼ਰੂਰੀ ਨੇ, ਤਾਂ ਕਿ ਸਾਡੇ ਬੱਚੇ ਸਾਡੇ ਨਾਲ ਜੁੜੇ ਰਹਿਣ ਤੇ ਸਾਡੇ ਬੁਢਾਪੇ ਦੀ ਲਾਠੀ ਵੀ ਬਣਨ ਤੇ ਇਹ ਨਸ਼ਿਆਂ ਦੀਆਂ ਕੁਰੀਤੀਆਂ ਤੋਂ ਵੀ ਦੂਰ ਰਹਿਣ। ਅੱਜ ਜਿੱਥੇ ਗੁਰਬਾਣੀ ਮੁਕਾਬਲੇ ਹੋਏ ਨੇ ਤੇ ਨਾਲ ਹੀ ਦਸਤਾਰ ਮੁਕਾਬਲੇ ਹੋਏ ਨੇ ਤੇ ਦਮਾਲੇ ਦੇ ਮੁਕਾਬਲੇ ਹੋਏ ਨੇ, ਤੇ ਵੱਖ-ਵੱਖ ਬੱਚਿਆਂ ਨੇ ਭਾਗ ਲਿਆ ਤੇ ਪਹਿਲੇ, ਦੂਜੇ, ਤੀਜੇ ਸਥਾਨਾਂ ਤੇ ਆਏ ਨੇ। ਤੇ ਇਹਦੀ ਰਾਸ਼ੀ ਵੀ ਮਤਲਬ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਕਹਿ ਦਈਏ ਸਾਡੇ ਜਿਹੜੇ ਸਹਿਯੋਗੀ ਸੱਜਣ ਹੈ, ਐਸਜੀਪੀਸੀ ਮੈਂਬਰ ਵੱਲੋਂ, ਨਿੱਜੀ ਤੌਰ ਤੇ ਇਹਨਾਂ ਵੱਲੋਂ ਇਹ ਰਾਸ਼ੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਜੋ 2100, 1500, 1100 ਰੁਪਈਆ ਮਤਲਬ ਇਹ ਰਾਸ਼ੀ ਦਿੱਤੀ ਜਾਂਦੀ ਹੈ, ਜੋ ਹਰ ਸਾਲ ਇਹ ਉਪਰਾਲਾ ਇਹ ਨਿੱਜੀ ਤੌਰ ਤੇ ਸਾਡੇ ਜਿੰਨੇ ਵੀ ਸੱਜਣ, ਦਾਨੀ ਸੱਜਣ ਨੇ, ਉਹ ਕਰਦੇ ਨੇ, ਜਿਸ 'ਚ ਸਰਦਾਰ ਦਵਿੰਦਰ ਸਿੰਘ ਜੀ ਖੱਟੜਾ ਵਿਸ਼ੇਸ਼ ਤੌਰ ਤੇ ਇਸ ਮਤਲਬ ਈਵੈਂਟ 'ਚ ਹਿੱਸਾ ਵੀ ਲੈਂਦੇ ਨੇ ਤੇ ਨਾਲ ਇਹ ਸਹਿਯੋਗ ਜੋ ਇਹਦਾ ਜੋ ਰਾਸ਼ੀ, ਇਨਾਮਾਂ ਦੀ ਰਾਸ਼ੀ ਆ, ਉਹ ਉਹਨਾਂ ਆਪਣੀ ਜੇਬ 'ਚੋਂ ਦਿੰਦੇ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਸਾਡੇ ਬੱਚੇ ਅੱਜ ਜਿੱਥੇ ਸਿੱਖ ਪੰਥ ਤੋਂ, ਮੈਂ ਕਹੂੰਗਾ ਜੇ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਨੇ, ਉਸ ਲਈ ਬਹੁਤ ਵਧੀਆ ਉਪਰਾਲਾ ਕਿ ਸਾਡੇ ਸਕੂਲਾਂ 'ਚ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਪੱਗ ਦਾ ਮੁੱਲ ਕੀ ਹੈ, ਗੁਰੂ ਸਾਹਿਬ ਨੇ ਸਾਨੂੰ ਕਿੰਨੀ ਔਖੀ ਇਹ ਦਸਤਾਰ ਬਖਸ਼ੀ ਹੈ। ਇਸ ਦੇ ਮੁਕਾਬਲੇ 'ਚ ਹਿੱਸਾ ਲੈ ਕੇ ਜਿੱਥੇ ਜੀ ਬੱਚਿਆਂ 'ਚ ਉਤਸ਼ਾਹ ਆਉਂਦਾ, ਗੁਰਬਾਣੀ ਕੰਠ ਮੁਕਾਬਲੇ ਨਾਲ ਜਿੱਥੇ ਬੱਚਿਆਂ ਦੇ ਜੀਵਨ 'ਚ ਸੁਧਾਰ ਹੁੰਦਾ, ਜੀਵਨ ਵਿੱਚ ਬਦਲਾਅ ਆਉਂਦਾ, ਇਹ ਬੜਾ ਜ਼ਰੂਰੀ ਅੱਜ ਬੱਚਿਆਂ ਨੂੰ ਸਾਡੀ ਗੁਰਬਾਣੀ ਨਾਲ, ਸਾਡੇ ਵਿਰਸੇ ਨਾਲ, ਸਾਡੇ ਸੱਭਿਆਚਾਰ ਨਾਲ, ਸਾਡੇ ਧਰਮ ਨਾਲ ਜੋੜ ਕੇ ਰੱਖਣ ਲਈ ਬਹੁਤ ਵਧੀਆ ਉਪਰਾਲਾ, ਮੈਂ ਕਹੂੰਗਾ ਸ਼ਲਾਘਾ ਸਾਡੀ ਕਰਨੀ ਬਣਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਸਰ, ਜਿਹੜਾ
ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮੰਜੀ ਸਾਹਿਬ ਕੋਟਾਂ ਸਾਲਾਨਾ ਜੋੜ ਮੇਲਾ ਹੁੰਦਾ ਹੈ ਜੀ, ਪ੍ਰਬੰਧਕਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਇਸ ਦਸਤਾਰ ਮੁਕਾਬਲੇ ਵਿੱਚ ਤਕਰੀਬਨ 500 ਤੋਂ 600 ਬੱਚਾ ਜਿਹੜਾ ਪਹੁੰਚਿਆ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਜੀ। ਉਸ ਤੋਂ ਬਾਅਦ ਬੱਚਿਆਂ ਨੂੰ ਜੱਜਮੈਂਟ ਕੀਤੀ ਗਈ। ਸਾਡੇ ਸੀਨੀਅਰ ਦਸਤਾਰ ਕੋਚ ਗੁਰਜੀਤ ਸਿੰਘ ਜੀ ਸੇਲ, ਇਹਨਾਂ ਵੱਲੋਂ ਜਿਹੜੀ ਜੱਜਮੈਂਟ ਕੀਤੀ ਗਈ ਹੈ ਬੱਚਿਆਂ ਦੀ। ਪਹਿਲੇ, ਦੂਜੇ, ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਜਿਹੜਾ ਕਿ ਪ੍ਰਬੰਧਕ ਕਮੇਟੀ ਵੱਲੋਂ ਇਨਾਮ ਦਿੱਤਾ ਗਿਆ।
ਮੰਜੀ ਸਾਹਿਬ ਕੋਟਾਂ ਤੋਂ Awaaz E Khalak ਲਈ ਕੁਲਦੀਪ ਸਿੰਘ ਬਰਮਾਲੀਪੁਰ ਦੀ ਰਿਪੋਰਟ।